ਕੁਝ ਕੁ ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਦਾ ਸਰਪ੍ਰਸਤ ਹੋਣ ਦੇ ਨਾਤੇ ਬੇਨਤੀਆਂ ਕਰਦਾ ਹੈ। ਵੀਡੀਓ ਅੱਗੇ ਤੇ ਅੱਗੇ ਸ਼ੇਅਰ ਕਰ ਦੇਣੀ, ਕਮੈਂਟ ਵਿੱਚ ਕੋਈ ਨਾ ਕੋਈ ਸੁਝਾਅ ਜ਼ਰੂਰ ਦੇਣਾ। ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਕਿ ਇਲਾਕੇ ਭਰ ਦੇ ਵਿੱਚੋਂ ਅੱਜ ਐਤਕੀ ਗਰਮੀਆਂ ਸ਼ੁਰੂ ਹੋਣ ਦੇ ਨਾਂ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਜੇਠ ਦੇ ਮਹੀਨੇ ਤੋਂ ਲੈ ਕੇ ਤਕਰੀਬਨ ਕਾਫੀ ਫੋਨ ਆਏ ਸਿੰਘਾਂ ਦੇ ਕਿ ਬਾਬਾ ਜੀ ਦੱਸੋ, ਅਸੀਂ ਸੱਚਖੰਡ ਵਿੱਚ ਏਸੀ ਲਾਈਏ ਜਾਂ ਨਾ ਲਾਈਏ, ਪੱਖੇ ਪੱਖੀਆਂ ਲਾਈਏ ਜਾਂ ਨਾ ਲਾਈਏ, ਕਿਉਂਕਿ ਕਈ ਜਗ੍ਹਾ ਤੇ ਗ੍ਰੰਥੀ ਸਿੰਘਾਂ ਨੂੰ ਜਾਂ ਤਾਂ ਸੰਗਤ ਦਾਅ ਪਾ ਦਿੰਦੀ ਹੈ ਤੇ ਜਾਂ ਫਿਰ ਪ੍ਰਬੰਧਕ ਕਹਿ ਦਿੰਦੇ ਹੈ। ਖਾਸ ਕਰਕੇ ਗ੍ਰੰਥੀ ਸਿੰਘਾਂ ਨੂੰ ਕਈ ਗੱਲਾਂ ਦਾ ਗਿਆਨ ਦਾ ਵਾਧਾ ਹੋਣ ਕਰਕੇ ਉਹ ਕਈ ਗੱਲਾਂ ਤੋਂ ਗ੍ਰੰਥੀ ਸਿੰਘ ਸੰਕੋਚ ਕਰਦੇ ਆ ਵੀ ਚਲੋ ਜੇ ਆਹ ਨਾ ਕੀਤਾ ਜਾਵੇ ਤਾਂ ਚੰਗੀ ਗੱਲ ਹੈ, ਕਿਉਂਕਿ ਜਿੱਥੇ ਸਤਿਕਾਰ ਵਿੱਚ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਕੋਈ ਵਿਘਨ ਨਾ ਪਵੇ ਉਹ ਸਤਿਕਾਰ ਕਰਨਾ ਚੰਗਾ ਹੈ। ਪਰ ਜਿਸ ਸਤਿਕਾਰ ਕਰਦੇ ਹਾਂ ਕੋਈ ਬੇਅਦਬੀ ਹੋ ਸਕਦੀ ਹੈ, ਕੋਈ ਵਿਘਨ ਪੈ ਸਕਦਾ ਹੈ, ਉਹ ਸਤਿਕਾਰ ਤੋਂ ਕੁਝ ਨਾ ਕੁਝ ਪਰਹੇਜ਼ ਹੀ ਰੱਖਣਾ ਜ਼ਰੂਰੀ ਹੈ। ਇਸ ਕਰਕੇ ਬੇਨਤੀ ਹੈ ਗ੍ਰੰਥੀ ਸਿੰਘਾਂ ਨੂੰ ਵੀ, ਜਿਹੜੇ ਖਾਸ ਕਰਕੇ ਗੁਰਦੁਆਰਾ ਸਾਹਿਬ ਦੇ ਵਿੱਚ ਡਿਊਟੀਆਂ ਕਰਦੇ ਹੈ ਤੇ ਜਾਂ ਫਿਰ ਖਾਸ ਕਰਕੇ ਜਿਹੜੇ ਪਾਠ ਕਰਦੇ ਹੈ, ਸੱਚਖੰਡ ਵਿੱਚ ਏਸੀ ਲਾਉਣਾ, ਪੱਖੀ ਲਾਉਣੀ, ਇਹ ਤਾਂ ਖਾਸ ਕਰਕੇ ਬੰਦ ਹੀ ਕੀਤਾ ਜਾਵੇ, ਕਿਉਂਕਿ ਸਾਡੇ ਗਾਦੜਪੱਤੀ ਬੋਹਾ ਦੇ ਵਿੱਚ ਅਸੀਂ ਪੱਖੀ ਪਹਿਲਾਂ ਤੋਂ ਨਹੀਂ ਲਾਈ ਸੀ, ਏਸੀ ਲਾਇਆ ਹੋਇਆ ਸੀ, ਪਰ ਉਹਨੂੰ ਬਹੁਤ ਘੱਟ ਚਲਾਉਂਦੇ ਸੀ। ਜਦੋਂ ਵੀ ਚਲਾਉਣਾ ਕੋਈ ਘੰਟਾ ਦੋ ਘੰਟੇ ਚਲਾ ਕੇ ਬੰਦ ਕਰ ਦੇਣਾ। ਪਰ ਪਰ ਪਿਛਲੇ ਦਿਨੀ ਜਦੋਂ ਏਸੀ ਦੁਆਰਾ, ਪੱਖੀਆਂ ਦੁਆਰਾ ਕਾਫੀ ਥਾਂ ਬੇਅਦਬੀਆਂ ਹੋਈਆਂ ਤਾਂ ਦਾਸ ਨੇ ਤਖਤ ਸਾਹਿਬ ਦੇ ਪ੍ਰਚਾਰਕ ਗਿਆਨੀ ਗੁਰਮੀਤ ਸਿੰਘ ਜੀ ਦੇ ਨਾਲ ਵਿਚਾਰ ਕਰਕੇ ਜਿਹੜਾ ਏਸੀ ਲੱਗਿਆ ਹੋਇਆ ਸੀ ਅਸੀਂ ਉਹ ਵੀ ਲਹਾ ਦਿੱਤਾ ਹੈ। ਤੇ ਬਾਕੀ ਸੰਗਤਾਂ ਨੂੰ ਵੀ ਦਾਸ ਬੇਨਤੀ ਕਰਦਾ ਹੈ ਕਿ ਬੇਅਦਬੀ ਹੋਣ ਦੀ ਘਟਨਾ ਤੋਂ ਪਹਿਲਾਂ ਆਪਾਂ ਸੁਚੇਤ ਜ਼ਰੂਰ ਰਹੀਏ। ਜਿਹੜੇ ਥੜਾ ਸਾਹਿਬ ਤੇ ਏਸੀ ਲੱਗੇ ਹੋਏ ਹਨ ਦਰਬਾਰ ਸਾਹਿਬ ਦੇ ਵਿੱਚ, ਜਿੱਥੇ ਗ੍ਰੰਥੀ ਪਾਠ ਕਰਦੇ ਹੈ, ਉਸ ਏਸੀ ਨੂੰ ਵੀ ਲੋੜ ਮੁਤਾਬਕ ਜਿੰਨਾ ਚਿਰ ਅਸੀਂ ਉੱਥੇ ਹਾਜ਼ਰੀ ਭਰਦੇ ਹਾਂ, ਜਿੰਨਾ ਚਿਰ ਅਸੀਂ ਉੱਥੇ ਪਾਠ ਕਰਦੇ ਹਾਂ, ਓਨਾ ਚਿਰ ਹੀ ਉਸ ਏਸੀ ਨੂੰ ਲਾ ਕੇ ਰੱਖੋ, ਫਾਲਤੂ ਟਾਈਮ ਦੇ ਵਿੱਚ ਨਾ ਲਾਓ। ਕਿਉਂਕਿ ਦੋ ਗੱਲਾਂ ਦੀ ਦੋ ਗੱਲਾਂ ਦਾ ਸਾਨੂੰ ਉਹਦੇ ਵਿੱਚ ਬੈਨੀਫਿਟ ਹੈ। ਇੱਕ ਤਾਂ ਇਹ ਕਿ ਬੇਅਦਬੀ ਦੀ ਘਟਨਾ ਤੋਂ ਸਾਡਾ ਬਚਾਅ ਹੁੰਦਾ ਹੈ। ਦੂਸਰਾ, ਬਿਜਲੀ ਦੀਆਂ ਯੂਨਿਟਾਂ ਅੱਜ ਜੇ ਆਪਾਂ ਦੇਖੀ ਜਾਏ ਕਿ ਕਈ ਗੁਰੂ ਗੁਰਦੁਆਰਾ ਸਾਹਿਬ ਦੇ ਵਿੱਚ ਕਹਿੰਦੇ ਵੀ ਬਿੱਲ ਬੜਾ ਆਉਂਦਾ ਜੀ। ਉਹਦਾ ਇਹ ਵੀ ਕਾਰਨ ਹੈ ਕਿ ਅਸੀਂ ਬਿਜਲੀ ਫਾਲਤੂ ਮਚਾ ਰਹੇ ਹਾਂ। ਫਾਲਤੂ ਬਿਜਲੀ ਦਾ ਅਸੀਂ ਵੱਧ ਤੋਂ ਵੱਧ ਸੰਕੋਚ ਕਰੀਏ, ਸੰਗਤਾਂ ਵੀ ਸੰਕੋਚ ਕਰਨ, ਕਿਉਂਕਿ ਕਈ ਵਾਰੀ ਹੁੰਦਾ ਹੈ ਵੀ ਗ੍ਰੰਥੀ ਸਿੰਘ ਤੇ ਸਾਰਾ ਕੁਝ ਛੱਡ ਦਿੰਦੇ ਆ ਵੀ ਬਾਬਾ ਜੀ ਇਹ ਲਾਈਟਾਂ ਬੰਦ ਕਿਉਂ ਨਹੀਂ ਕੀਤੀਆਂ, ਇਹ ਕਰਵਾਇਆ ਕਰੋ। ਵੀ ਜਿਹੜਾ ਕਹਿੰਦਾ ਉਹ ਆਪ ਹੀ ਕਿਉਂ ਨਹੀਂ ਕਰਦਾ, ਫਲਾਨਾ ਕੰਮ ਕਿਉਂ ਨਹੀਂ ਕੀਤਾ ਜੀ ਜਾਂ ਕਰਵਾਇਆ ਨਹੀਂ ਜੀ। ਵੀ ਤੈਨੂੰ ਵੀ ਤਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਸਿੱਖ ਬਣਾਇਆ, ਤੂੰ ਵੀ ਸੇਵਾ ਕਰ ਲੈ, ਕਿ ਇਕੱਲਾ ਤੈਨੂੰ ਦੱਸਣ ਵਾਸਤੇ ਰੱਖਿਆ ਹੋਇਆ। ਕਹਿਣ ਤੋਂ ਭਾਵ ਹੈ ਭਾਵੇਂ ਉਹ ਪ੍ਰਬੰਧਕ ਹੈ, ਭਾਵੇਂ ਸੰਗਤ ਹੈ, ਸਾਰੀਆਂ ਸੰਗਤਾਂ ਇਹ ਵੱਡੀਆਂ ਸੇਵਾਵਾਂ ਹਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਦਰ ਦੀਆਂ। ਜਿੰਨੀਆਂ ਅਸੀਂ ਸੇਵਾਵਾਂ ਰਲ ਕੇ ਕਰਾਂਗੇ, ਪ੍ਰੇਮ ਨਾਲ ਪਿਆਰ ਨਾਲ ਕਰਾਂਗੇ, ਓਨੀ ਚੜ੍ਹਦੀ ਕਲਾ ਜਾਂਦੀ ਹੈ। ਜਿਵੇਂ ਹੁਣ ਅੱਗੇ ਛੁੱਟੀਆਂ ਆ ਗਈਆਂ, ਛੁੱਟੀਆਂ ਦੇ ਦਿਨਾਂ ਵਿੱਚ ਜੂਨ ਦਾ ਮਹੀਨਾ ਸ਼ੁਰੂ ਹੋ ਜਾਣਾ ਕੁਝ ਕੁ ਦਿਨਾਂ ਤੱਕ, ਦੋ ਚਾਰ ਦਿਨਾਂ ਤੱਕ। ਛੁੱਟੀਆਂ ਦੇ ਦਿਨਾਂ ਵਿੱਚ ਸਾਰੇ ਸਿੰਘ ਆਪੋ ਆਪਣੇ ਪਿੰਡਾਂ ਵਿੱਚ ਕੈਂਪ ਲਾਓ ਬੱਚਿਆਂ ਦੇ, ਬੱਚਿਆਂ ਨੂੰ ਸੰਥਿਆ ਕਰਾਓ ਜਪਜੀ ਸਾਹਿਬ ਦੀ, ਜਾਂ ਗੁਰ ਇਤਿਹਾਸ ਨਾਲ ਜੋੜੋ, ਗੁਰੂਆਂ ਦੇ ਜੀਵਨ ਨਾਲ, ਭਗਤਾਂ ਦੇ ਜੀਵਨ ਨਾਲ ਜੋੜੋ। ਇੱਥੇ ਦਾਸ ਇਹ ਵੀ ਬੇਨਤੀ ਕਰਦਾ, ਜਿੰਨੇ ਵੀ ਸਿੰਘ ਜਾਂ ਪ੍ਰਬੰਧਕ ਕਮੇਟੀਆਂ ਗੁਰਮਤਿ ਇਤਿਹਾਸ ਨਾਲ, ਗੁਰਬਾਣੀ ਨਾਲ ਸਿੰਘ ਸਿੱਖ ਸੰਗਤਾਂ ਆਪਣੇ ਬੱਚਿਆਂ ਨੂੰ ਜੋੜਨਗੀਆਂ, ਉੱਥੇ ਦਾਸ ਇਹ ਵੀ ਬੇਨਤੀ ਕਰਦਾ ਕਿ ਭਾਈ ਅਸੀਂ ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਦੇ ਹੋਣ ਦੇ ਨਾਤੇ, ਔਰ ਜਿਵੇਂ ਸਾਡੇ ਇੱਥੇ ਗਾਦੜਪੱਤੀ ਦੇ ਵਿੱਚ ਪ੍ਰਬੰਧਕਾਂ ਨੇ ਵਧੀਆ ਸੋਹਣਾ ਇੱਕ ਉਪਰਾਲਾ ਕੀਤਾ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸ਼ਹੀਦੀ ਗੁਰਪੁਰਬ ਤੇ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਣਾ। ਪਹਿਲੀ ਗੱਲ ਤਾਂ ਪ੍ਰਬੰਧਕਾਂ ਦੇ ਵਿੱਚ ਇਹ ਸ਼ੌਂਕ ਹੋਵੇ ਕਿ ਅਸੀਂ ਆਪਣੇ ਤੌਰ ਤੇ ਸਨਮਾਨਿਤ ਕਰਾਂਗੇ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਚੋਂ ਬਹੁਤਾ, ਜਿੰਨਾ ਵੀ ਹੋ ਸਕਦਾ ਬਜਟ ਦੇ ਮੁਤਾਬਕ। ਦੂਸਰੀ ਗੱਲ, ਜਿੱਥੇ ਕਿਤੇ ਸਾਡੀ ਲੋੜ ਪੈਂਦੀ ਹੈ ਸਭਾ ਦੇ ਨਾਂ ਤੇ, ਤਾਂ ਅਸੀਂ ਵੀ ਸਨਮਾਨਿਤ ਕਰਾਂਗੇ। ਜਿਵੇਂ ਸਾਡੇ ਕੋਲ ਇੱਕ ਸਨਮਾਨ ਪੱਤਰ ਛਪਿਆ ਹੋਇਆ ਹੈ, ਬੱਚੇ ਨੂੰ ਬਹੁਤ ਉਹ ਇੱਕ ਸਨਮਾਨਿਤ ਪੱਤਰ ਹੈ ਜਿਹੜਾ ਖਿੱਚ ਪਾਉਂਦਾ। ਅਤੇ ਇੱਕ ਪ੍ਰਮਾਣ ਪੱਤਰ ਛਪਿਆ ਹੋਇਆ ਗ੍ਰੰਥੀ ਦਾ, ਅਤੇ ਅਸੀਂ ਉਹ ਵੀ ਦਿੰਦੇ ਹਾਂ ਜੇ ਕੋਈ ਗ੍ਰੰਥੀ ਲਾਉਣਾ ਚਾਹੁੰਦਾ, ਪਰ ਉਹਦੇ ਟੈਸਟ ਉਹਦੇ ਟੈਸਟ ਕਲੀਅਰ ਕਰਨ ਪੈਂਦੇ ਪੈਂਦੇ ਆ, ਫੇਰ ਮਿਲਦਾ। ਉਹਦੇ ਨਾਲ ਤੁਸੀਂ ਫੌਜ ਦੇ ਵਿੱਚ ਜਾਂ ਕਿਤੇ ਵੀ ਨੌਕਰੀ ਕਰਨਾ ਚਾਹੁੰਦੇ ਹੋ, ਵਿਦੇਸ਼, ਦੇਸ਼ ਵਿਦੇਸ਼ ਵਿੱਚ ਜਾ ਕੇ, ਤਾਂ ਉਹਦਾ ਇਹ ਬੈਨੀਫਿਟ ਹੈ ਕਿ ਤੁਸੀਂ ਉਹ ਸਰਟੀਫਿਕੇਟ ਦਿਖਾਓ, ਪ੍ਰਮਾਣ ਪੱਤਰ ਗ੍ਰੰਥੀ ਦਾ, ਤਾਂ ਤੁਹਾਨੂੰ ਕੋਈ ਵਿਘਨ ਨਹੀਂ ਪਵੇਗਾ, ਦਿੱਕਤ ਨਹੀਂ ਆਵੇਗੀ। ਇਸ ਕਰਕੇ ਇਹ ਬੇਨਤੀਆਂ ਪ੍ਰਵਾਨ ਕਰਨੀਆਂ ਗੁਰਮੁਖੋ। ਇੱਕ ਤਾਂ ਆਪੋ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਪ੍ਰਬੰਧਕ ਵੀ ਅਤੇ ਗ੍ਰੰਥੀ ਸਿੰਘ ਵੀ ਰਲ ਕੇ ਜਿੱਥੇ ਏਸੀ ਚੱਲਦਾ, ਪੱਖੀ ਚੱਲਦੀ ਹੈ, ਉਹਨੂੰ ਬਾਹਰ ਹੀ ਕੱਢ ਦਿਓ, ਸੱਚਖੰਡ ਵਿੱਚ ਰੱਖੋ ਹੀ ਨਾ, ਤਾਂ ਕਿ ਕੋਈ ਬੇਅਦਬੀ ਨਾ ਹੋਵੇ, ਬਾਅਦ ਵਿੱਚ ਕੋਈ ਬੰਦਾ ਉਹਨੂੰ ਛੱਡ ਕੇ ਨਾ ਜਾਵੇ। ਅਤੇ ਥੜਾ ਸਾਹਿਬ 'ਤੇ ਓਨਾ ਚਿਰ ਚਲਾਓ ਜਿੱਥੇ ਪਾਠ ਚੱਲ ਰਿਹਾ ਪਿੰਡ ਵਿੱਚ ਜਾਂ ਕਿਤੇ ਹੋਰ, ਉੱਥੇ ਪੱਖੀ ਓਨਾ ਚਿਰ ਹੀ ਚਲਾਓ, ਕੂਲਰ, ਏਸੀ ਵਗੈਰਾ ਓਨਾ ਚਿਰ ਹੀ ਚਲਾਓ ਜਿੰਨਾ ਚਿਰ ਤੁਸੀਂ ਪਾਠ ਕਰ ਰਹੇ ਹੋ, ਬਾਅਦ ਬਾਅਦ ਵਿੱਚ ਬੰਦ ਕਰ ਦਿਓ, ਕਿਉਂਕਿ ਸ਼ਬਦ ਸਰੂਪ ਹੈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ। ਇਹਨਾਂ ਨੂੰ ਨਾ ਗਰਮੀ ਲੱਗਦੀ ਹੈ, ਨਾ ਠੰਡ ਲੱਗਦੀ ਹੈ, ਅਤੇ ਨਾ ਹੀ ਅਸੀਂ ਇਹਨਾਂ ਨੂੰ ਕਿਸੇ ਪ੍ਰਕਾਰ ਤੋਂ ਗਰਮੀ ਠੰਡ ਤੋਂ ਬਚਾ ਸਕਦੇ ਹਾਂ। ਸਮੇਂ ਮੁਤਾਬਕ ਅਸੀਂ ਕੋਈ ਰੁਮਾਲਾ ਦੇ ਦੇਣਾ, ਕੋਈ ਚਾਦਰ ਦੇ ਦੇਣੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰੇਮ ਭੇਟਾ ਵਿੱਚ, ਇਹ ਗੱਲਾਂ ਸਤਿਕਾਰ ਵਿੱਚ ਕਰਨੀਆਂ ਜਾਇਜ਼ ਹੈ। ਇਹ ਗੱਲਾਂ ਸਾਨੂੰ ਕਰਨੀਆਂ ਵੀ ਚਾਹੀਦੀਆਂ ਨੇ, ਟੁੱਟਣਾ ਵੀ ਨਹੀਂ ਚਾਹੀਦਾ। ਇਸ ਕਰਕੇ ਬੇਨਤੀਆਂ ਪ੍ਰਵਾਨ ਕਰਨੀਆਂ। ਦੋ ਕੁ ਗੱਲਾਂ ਤੇ ਦਾਸ ਇਸ ਲਈ ਬੋਲੇ ਹੈ ਕਿ ਸਿੰਘਾਂ ਦੇ ਬਾਹਰੋਂ ਕਈ ਤਰ੍ਹਾਂ ਦੇ ਫੋਨ ਆ ਰਹੇ ਸੀ, ਕੋਈ ਪੁੱਛਦਾ ਸੀ ਕੁਝ, ਕੋਈ ਕੁਝ। ਭੁੱਲਾਂ ਦੀ ਖਿਮਾ ਜੀ।